ਸ਼੍ਰੋਮਣੀ akali dal ਸੰਯੁਕਤ ਦੇ ਪ੍ਰਧਾਨ sukhdev ਸਿੰਘ dhindsa ਪਿਛਲੇ ਦਿਨੀ ਹਲਕਾ ਲਹਿਰਾ ਵਿਖੇ ਪਾਰਟੀ ਵਰਕਰਾਂ ਨੂੰ ਮਿਲਣ ਪੁੱਜੇ। ਇਸ ਮੌਕੇ ਉਨ੍ਹਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਬੇਸ਼ੱਕ ਬੇਅਦਬੀ ਲਈ ਜਨਤਕ ਮਾਫੀ ਮੰਗੀ ਗਈ ਹੈ, ਪਰ akali dal ਨਾਲ ਗੱਠਜੋੜ ਦਾ ਆਖਰੀ ਫੈਸਲਾ ਉਹ ਵਰਕਰਾਂ ਨਾਲ ਮੀਟਿੰਗ ਤੋਂ ਬਾਅਦ ਲੈਣਗੇ। ਉਨ੍ਹਾਂ ਕਿਹਾ ਕਿ ਫਿਲਹਾਲ ਉਨ੍ਹਾਂ ਦਾ ਗੱਠਜੋੜ ਬਾਰੇ ਕੋਈ ਇਰਾਦਾ ਨਹੀਂ ਹੈ।
ਆਮ ਆਦਮੀ ਪਾਰਟੀ ਸਰਕਾਰ ਨੂੰ 1.75 ਸਾਲ ਹੋ ਗਏ, ਕਿੱਦਾਂ ਦੇਖਦੇ ਹੋ, ਕੀ ਸਥਿਤੀ ਹੈ ਜਿਹੜੀ ਪੰਜਾਬ ਸਰਕਾਰ ਦੀ ਹੁਣ ਤੱਕ ਦੀ ਜਿਹੜੀ ਕਾਰਵਾਈ ਹੈ?
ਦੇਖੋ, ਸਰਕਾਰ ਦੀ ਕੋਈ ਕਾਰਵਾਈ ਨਹੀਂ। ਸਰਕਾਰ ਸਿਵਾਏ ਮੀਡੀਆ ਤੋਂ ਹੋਰ ਕੁਝ ਨਹੀਂ ਕਰਦੀ। ਉਹ ਮੀਡੀਆ ਨਾਲ ਤੁਹਾਨੂੰ ਪਤਾ ਵੀ ਸਾਰੇ ਚੈਨਲਾਂ ਨੂੰ, ਸਾਰੇ ਪੇਪਰਾਂ ਨੂੰ ਉਹ ਪੈਸਾ ਪੂਸਾ ਦੇ ਕੇ 750 ਕਰੋੜ ਰੁਪਈਆ ਹਰ ਮਹੀਨੇ ਖਰਚਦੇ ਆ ਉਹ। ਇਸ ਕਰਕੇ ਬਹੁਤ ਦੁਖਦਾਈ ਗੱਲ ਹੈ ਕਿ ਲੋਕਾਂ ਨੇ ਜਿਸ ਹਿਸਾਬ ਨਾਲ ਉਹਨਾਂ ਨੂੰ ਚੁਣਿਆ ਸੀ, ਉਹ ਤੇ ਟੋਟਲੀ ਫੇਲ ਹੋਏ ਨੇ ਉਹ।
ਇੱਕ ਦੋਨੇ ਅਕਾਲੀ ਦਲਾਂ 'ਚ ਕੋਈ ਸਮਝੌਤੇ ਦੀ ਗੱਲ ਚੱਲ ਰਹੀ ਹੈ? akali dal ਬਾਦਲ ਤੇ
ਨਹੀਂ, ਅੱਜ ਉਹਨੇ ਮਾਫੀ ਮੰਗੀ ਹੈ ਸੁਖਬੀਰ ਨੇ।
ਇਹਦੇ ਬਾਰੇ ਕੀ ਪ੍ਰਤੀਕਰਮ ਹੈ ਤੁਹਾਡਾ ਜਿਹੜਾ ਅੱਜ ਮਾਫੀ ਮੰਗੀ?
ਇਹ ਤਾਂ ਪ੍ਰਤੀਕਰਮ ਤਾਂ ਮੈਂ ਹੀ ਕਿਹਾ ਸੀ ਪਹਿਲਾਂ, ਸਭ ਤੋਂ ਪਹਿਲਾਂ ਮੈਂ ਹੀ ਕਿਹਾ ਸੀ ਵੀ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ। ਦੇਰ ਆਏ ਦਰੁਸਤ ਆਏ, ਅਸੀਂ ਕਿਹਾ, ਮੈਂ ਤਾਂ ਇਹ ਕਿਹਾ ਵੀ ਠੀਕ ਹੈ, ਚਲੋ ਦੇਰ ਨਾਲ ਉਹਨੂੰ 8 ਸਾਲ ਪਹਿਲਾਂ ਮੰਗਣੀ ਚਾਹੀਦੀ ਸੀ। ਚਲੋ ਉਹਨੇ ਮੰਗ ਲਈ, ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ। ਪਰ ਅਗਲੀ ਜਿਹੜੀ ਹੁਣ ਇਹ ਕਿਹਾ ਵੀ ਇਕੱਠੇ ਹੋ, ਉਹ ਉਹਦੇ ਬਾਅਦ ਰਿਐਕਸ਼ਨ ਦੇਖ ਕੇ ਉਹਦੀ, ਮੈਂ ਤਾਂ ਹਾਲੇ ਸਾਰੀ ਉਹਦੀ ਸਟੇਟਮੈਂਟ ਵੀ ਨਹੀਂ ਪੜ੍ਹੀ। ਸਟੇਟਮੈਂਟ ਦੇਖ ਕੇ ਮੈਂ ਪਾਰਟੀ ਮੀਟਿੰਗ ਬੁਲਾਉਂਗਾ, ਉਹ ਪਾਰਟੀ 'ਚ ਅਸੀਂ ਫੈਸਲਾ ਕਰਾਂਗੇ।
dhindsa ਸਾਹਿਬ, akali dal ਸੰਯੁਕਤ ਕਹਿੰਦਾ ਸੀ ਵੀ sukhbir badal ਦੇ ਅਸਤੀਫੇ ਤੋਂ ਬਿਨਾਂ ਕੋਈ ਗੱਠਜੋੜ ਨਹੀਂ ਹੋ ਸਕਦਾ। ਹੁਣ ਯੂ ਟਰਨ ਲਵਾਂਗੇ ਆਪਾਂ?
ਹਾਂਜੀ, ਨਹੀਂ ਅਜੇ ਕੋਈ ਨਹੀਂ, ਮੈਂ ਤੁਹਾਨੂੰ ਦੱਸਿਆ ਨਹੀਂ, ਉਹ ਤਾਂ ਪਾਰਟੀ ਨੇ ਕਰਨਾ ਜੋ ਫੈਸਲਾ ਕਰਨਾ।
ਸੰਭਾਵਨਾਵਾਂ ਤੁਹਾਨੂੰ ਲੱਗਦੀਆਂ, ਤੁਸੀਂ ਮੁਖੀ ਹੋਗੇ,
ਨਹੀਂ, ਮੈਨੂੰ ਕੋਈ ਨਹੀਂ ਅਜੇ ਸੰਭਾਵਨਾ, ਮੈਂ ਕਿਵੇਂ ਕਹਿ ਸਕਦਾ ਜਿੰਨਾ ਚਿਰ ਪਾਰਟੀ 'ਚ ਨਹੀਂ ਡਿਸਕਸ ਹੁੰਦਾ।
ਤੁਹਾਨੂੰ ਇੱਕ ਲੱਗਦਾ ਵੀ akali dal ਭਾਜਪਾ ਤੋਂ ਬਿਨਾਂ ਪੰਜਾਬ ਦੇ ਵਿੱਚ ਕੋਈ ਗੱਲ ਬਣਨੀ ਨਹੀਂ ਵਿਰੋਧੀ ਧਿਰ ਦੀ ਫਿਲਹਾਲ?
ਨਾ ਭਾਜਪਾ ਦੀ ਬਣੀ ਹੈ, ਨਾ akali dal ਦੀ ਬਣੀ ਹੈ।
ਜੇ ਇਕੱਠੇ ਹੋ ਜਾਣ ਕੁਝ ਬਣ ਸਕਦਾ ਜੀ?
ਫਿਰ ਕੁਝ ਹੋ ਸਕਦਾ, ਪਹਿਲਾਂ akali dal ਇਕੱਠਾ ਹੋਵੇ, ਫਿਰ ਭਾਜਪਾ ਨਾਲ ਗੱਠਜੋੜ ਹੋਵੇ, ਫਿਰ ਕੋਈ ਗੱਲ ਬਣ ਸਕਦੀ।
ਕੋਈ ਗੱਲਬਾਤ ਚੱਲ ਰਹੀ ਹੈ ਸਮਝੌਤੇ ਦੀ? ਕੋਈ ਮਿਡਲਮੈਨ ਪਿਆ ਵਿੱਚ?
ਕਿਹੜੀ? ਨਹੀਂ, ਕੋਈ ਨਹੀਂ।
ਇੱਕ ਪੰਜਾਬ ਦੀ ਸਿਆਸਤ ਹੈ, ਜਿਵੇਂ ਪਹਿਲਾਂ ਕੈਪਟਨ ਸਾਹਿਬ ਕਹਿੰਦੇ ਸੀ ਜੇਲ੍ਹਾਂ 'ਚ ਤੁੰਨ ਦਿਆਂਗੇ ਇੱਕ ਦੂਜੇ ਨੂੰ, ਬਿਆਨਬਾਜ਼ੀ ਹੁੰਦੀ ਸੀ, ਹੁਣ ਪਰਿਵਾਰਕ ਬਿਆਨਬਾਜ਼ੀ ਹੈ ਜਿਵੇਂ ਮਜੀਠੀਆ ਤੇ ਮੁੱਖ ਮੰਤਰੀ ਸਾਹਿਬ ਨੇ, ਕਿਵੇਂ ਦੇਖਦੇ ਹੋ ਜਿਹੜੀ ਮੌਜੂਦਾ ਸਥਿਤੀ ਹੈ?
ਦੇਖੋ, ਬਹੁਤ ਇਹ ਐਂ ਲੜਾਈ ਲੜ ਰਹੇ ਨੇ ਜਿਵੇਂ ਮੁਰਗੇ ਲੜਦੇ ਹੁੰਦੇ ਨਾ, ਇਸ ਤਰ੍ਹਾਂ ਦੀ ਰਾਜਨੀਤੀ 'ਚ ਕਦੇ ਲੜਾਈਆਂ ਨਹੀਂ ਚੱਲਦੀਆਂ ਹੁੰਦੀਆਂ। ਔਰ ਉੱਤੇ ਕੋਰਟਾਂ ਬੈਠੀਆਂ, ਕੋਰਟਾਂ ਸਟੇ ਦਿੰਦੀਆਂ ਨੇ। ਇਹ ਧੱਕੇ ਨਾਲ ਕੋਈ ਨਹੀਂ ਕੁਛ ਹੋ ਸਕਦਾ। ਆਫਟਰ ਆਲ ਡੈਮੋਕ੍ਰੇਸੀ ਹੈ, ਇਹਦੇ 'ਚ ਕੋਰਟਾਂ ਵੀ ਨੇ, ਕੋਰਟਾਂ ਨੇ, ਹਾਈ ਕੋਰਟ ਹੈਗੀ, ਕੋਰਟਾਂ ਡਿਸਟ੍ਰਿਕਟ ਕੋਰਟਾਂ ਨੇ, ਉਹਨਾਂ ਨੇ ਕੋਈ ਨਾ ਕੋਈ ਸਹੀ ਫੈਸਲਾ ਲੈ ਲੈਂਦੇ।
ਇੱਕ ਐਸਜੀਪੀਸੀ ਬੰਦੀ ਸਿੰਘਾਂ ਨੂੰ ਲੈ ਕੇ 20 ਤਰੀਕ ਨੂੰ ਪ੍ਰਦਰਸ਼ਨ ਕਰ ਰਹੀ ਹੈ ਦਿੱਲੀ ਦੇ ਵਿੱਚ, ਉਹਦੇ ਵਿੱਚ ਸ਼ਮੂਲੀਅਤ ਕਰੇਗਾ akali dal?
ਦੇਖੋ, ਮੈਂ ਬੰਦੀ ਸਿੰਘਾਂ ਦੀ ਕਹਿਣਾ, ਕੋਈ ਪ੍ਰਧਾਨ ਮੰਤਰੀ ਜੀ ਨੇ ਕੋਈ ਨੈਗੇਟਿਵ ਨਹੀਂ ਜਵਾਬ ਦਿੱਤਾ ਕਦੇ ਵੀ, ਲੇਕਿਨ ਹੁਣ ਇਹ ਉਹਨਾਂ ਨੂੰ ਇਹ ਲੱਗਦਾ ਵੀ ਛੱਡ ਦੇਣ ਸ਼ਾਇਦ, ਤੇ ਇਸ ਕਰਕੇ ਇੱਕ ਦੂਜੇ ਦੇ ਉੱਪਰ ਦੀ ਜਾ ਕੇ ਕਰ ਰਹੇ ਨੇ। ਇਕੱਠੇ ਹੋਣੀ ਚਾਹੀਦੀ ਹੈ, ਇਕੱਠੇ ਹੋ ਕੇ ਫੈਸਲਾ ਕਰਨਾ ਚਾਹੀਦਾ, ਇਕੱਠੇ ਹੋ ਕੇ ਮਿਲਣਾ ਚਾਹੀਦਾ, ਮਿਲ ਕੇ ਉਹਨਾਂ ਦਾ ਫੈਸਲਾ ਕਰਾਉਣਾ ਚਾਹੀਦਾ।
2024 ਦੀਆਂ ਕੀ ਸੰਭਾਵਨਾਵਾਂ ਲੱਗਦੀਆਂ ਤੁਹਾਨੂੰ?
ਦੇਖੋ, ਅੱਜ ਦੇ ਹਾਲਤ 'ਚ ਤਾਂ ਮੋਦੀ ਸਾਹਿਬ ਜਿੱਤ ਰਹੇ ਨਜ਼ਰ ਆ ਰਹੇ ਨੇ, ਬਾਕੀ ਤਾਂ ਵਕਤ ਦੱਸੂਗਾ।
ਪੰਜਾਬ 'ਚ ਕਿਵੇਂ ਰਹੇਗਾ ਜੀ?
ਪੰਜਾਬ ਦਾ ਤਾਂ ਕੁਛ ਨਹੀਂ ਕਿਹਾ ਜਾ ਸਕਦਾ ਜੀ। ਹੁਣ ਸਾਰੇ ਕਹੀ ਜਾਂਦੇ ਸੀ 13 ਦੀ 13 ਸੀਟਾਂ, ਵਿੱਚ ਬੀਜੇਪੀ ਕਹੀ ਜਾਂਦਾ, ਵਿੱਚ ਹੀ ਕਾਂਗਰਸ ਕਹੀ ਜਾਂਦੀ ਹੈ, ਵਿੱਚ ਹੀ ਵੀ ਆਮ ਆਦਮੀ ਪਾਰਟੀ ਕਹੀ ਜਾਂਦੀ ਹੈ, ਵਿੱਚ ਹੀ akali dal ਕਹੀ ਜਾਂਦਾ ਕਿ ਅਸੀਂ ਤਾਂ ਜੀ 13 ਦੇ 13 ਲੜਾਂਗੇ।
dhindsa ਸਾਹਿਬ ਨੂੰ ਲੜਾਉਂਗੇ ਚੋਣ, ਜੂਨੀਅਰ dhindsa ਸਾਹਿਬ ਨੂੰ? ਚਲੋ ਤੁਹਾਡੀ ਪਾਰਟੀ।
ਨਹੀਂ, ਮੈਂ ਅਜੇ ਨਹੀਂ, ਅਜੇ ਤੱਕ ਸਾਡਾ ਕੋਈ ਨਹੀਂ।
dhindsa ਸਾਹਿਬ, ਜ਼ਿਲ੍ਹਾ ਸੰਗਰੂਰ ਦਾ ਇੱਕੋ ਇੱਕ ਇਕਲੌਤਾ ਕਾਲਜ ਹੈ, ਡਿਗਰੀ ਕਾਲਜ ਭੱਠਲ ਕਾਲਜ, ਜਿਹਦਾ ਮੁੱਦਾ ਪਿਛਲੇ ਲਗਾਤਾਰ 60 ਦਿਨਾਂ ਤੋਂ ਧਰਨਾ ਪ੍ਰਦਰਸ਼ਨ ਕਰ ਰਿਹਾ, ਉਸ ਦੇ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ?
ਦੇਖੋ, ਅਸੀਂ ਪਹਿਲਾਂ ਵੀ ਗੱਲ ਕੀਤੀ ਸੀ, ਇਹ ਨਲਾਇਕੀ ਹੈ ਚੀਫ ਮਿਨਿਸਟਰ ਦੀ ਕਿ ਉਹ ਕਿਉਂ ਬੰਦ ਕਰ ਰਹੇ ਨੇ ਜੀ, ਕਿਉਂ ਕਰ ਰਹੇ ਨੇ ਉਹਨੂੰ ਬੰਦ? ਆਫਟਰ ਆਲ ਇੱਥੇ ਬੈਕਵਰਡ ਇੱਥੇ ਏਰੀਆ ਹੈ, ਇੱਕ ਪਾਸੇ ਹਰਿਆਣੇ ਦੇ ਨਾਲ ਲੱਗਦਾ ਹੈ, ਤੇ ਇੱਥੇ ਕਿਉਂ ਇਹ ਤੋਂ ਚੱਕਿਆ ਜਾ ਰਿਹਾ ਹੈ ਕਾਲਜ? ਬਹੁਤ ਦੁੱਖ ਆਇਆ, ਦੁੱਖ ਵਾਲੀ ਗੱਲ ਹੈ। ਅਸੀਂ ਤਾਂ ਪੂਰੀ ਸਪੋਰਟ ਕਰਦੇ ਹਾਂ ਧਰਨਾਕਾਰੀਆਂ ਦੀ।
ਮੈਂ
ਇੱਕ ਪੰਜਾਬ ਦੇ ਵਿੱਚ ਗੈਂਗਸਟਰਵਾਦ ਜਾਂ ਚਿੱਟਾ ਨਸ਼ਾ, ਇਹ ਕਤਲੋਗਾਰਤ ਵੱਧਦਾ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ,
ਪੰਜਾਬ ਦੇ ਵਿੱਚ ਜਿਵੇਂ ਕਤਲੋਗਾਰਤ, ਚਿੱਟਾ ਨਸ਼ੇ, ਮਤਲਬ ਅਮਨ ਕਾਨੂੰਨ ਦੀ ਸਥਿਤੀ ਹੈ ਜਿਹੜੀ ਡਾਵਾਂਡੋਲ ਹੈ, ਇਹਦੇ ਬਾਰੇ ਕਿਵੇਂ?
ਸਥਿਤੀ ਕਿਹੜੀ ਮਾੜੀ, ਚੰਗੀ ਜਿਹੜੀ ਕਿਹੜੀ ਹੈ? ਲਾਅ ਐਂਡ ਆਰਡਰ ਦੀ ਤਾਂ ਬਹੁਤ ਹੀ ਮਾੜੀ ਹੋ ਗਈ। ਹੁਣ ਮੈਨੂੰ ਦੱਸੋ ਵੀ ਜੋ ਜਜ਼ਬਾਤੀ ਤੌਰ ਤੇ ਉਹਦੀ ਲੜਕੀ ਨੇ ਬਿਆਨ ਦਿੱਤਾ ਹੈ, ਕਿੰਨੇ ਦੁੱਖ ਦੀ ਗੱਲ ਹੈ। ਚੀਫ ਮਿਨਿਸਟਰ ਦੀ ਲੜਕੀ, ਬੱਚੇ ਤਾਂ ਘਰ ਵਾਲੇ ਨਾਲ ਬੇਸ਼ੱਕ ਉਹਦੀ ਤਲਾਕ ਹੋ ਗਿਆ, ਲੇਕਿਨ ਬੱਚੇ ਤਾਂ ਬੱਚੇ ਹੀ ਨੇ, ਉਹ ਤਾਂ ਬਾਪ ਕੋਲ ਹੀ ਆਉਣਗੇ, ਹੋਰ ਕਿਹਦੇ ਕੋਲ ਜਾਣਗੇ?